ਸਭ ਤੋਂ ਪਹਿਲਾਂ ਤਾਂ ਇਸ ਪਵਿੱਤਰ ਧਰਤੀ ਨੂੰ ਮੇਰਾ ਨਮਸਕਾਰ। ਮੈਂ ਸਮਝਦਾ ਵੀ ਮੇਰੇ ਲਈ ਅੱਜ ਦਾ ਦਿਨ ਬੜਾ ਭਾਗਾਂ ਵਾਲਾ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਤਰਨਤਾਰਨ ਮੰਡੀ ਦੇ ਅੰਦਰ। ਸੋ ਅੱਜ ਮੇਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਸਭ ਤੋਂ ਪਹਿਲਾਂ ਮੈਂ ਅੰਮ੍ਰਿਤਸਰ ਦੀਆਂ ਮੰਡੀਆਂ 'ਚ ਗਿਆ, ਹੁਣ ਤਰਨਤਾਰਨ, ਇਹ ਤੋਂ ਬਾਅਦ ਕਪੂਰਥਲੇ ਜਾਣਾ। ਪੰਜਾਬ ਦੇ ਅੰਦਰ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ, ਉਹਨਾਂ ਪ੍ਰਬੰਧਾਂ ਨੂੰ ਗਰਾਸ ਰੂਟ ਤੱਕ ਦੇਖਣ ਦੇ ਲਈ, ਸਮਝਣ ਦੇ ਲਈ ਮੈਂ ਹਰ ਰੋਜ਼ ਮੰਡੀਆਂ 'ਚ ਜਾਂਦਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਲਗਾਤਾਰ ਇਸ ਗੱਲ ਦਾ, ਮਤਲਬ ਪੰਜਾਬ ਦੇ ਕਿਸਾਨਾਂ ਦੇ ਨਾਲ ਵਾਅਦਾ ਕਰਦੀ ਹੈ ਕਿ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਾਂਗੇ ਔਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਪੇਮੈਂਟ ਹੈ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਹੁਣ ਤੱਕ ਜਿਹੜਾ ਪ੍ਰੋਕਿਉਰਮੈਂਟ ਦਾ ਰਿਕਾਰਡ ਹੈ ਸਮੁੱਚੇ ਪੰਜਾਬ ਦੇ ਅੰਦਰ ਬਹੁਤ ਸਮੂਥਲੀ ਚੱਲ ਰਿਹਾ ਹੈ। ਲਗਭਗ 90 ਲੱਖ ਐਮਟੀ ਦੇ ਕਰੀਬ ਜਿਹੜੀ ਉਹ ਅਰਾਈਵਲ ਮੰਡੀਆਂ 'ਚ ਪਹੁੰਚੀ ਹੈ ਤੇ 83 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਪੰਜਾਬ ਦੀ ਮੰਡੀਆਂ 'ਚੋਂ। ਅੰਦਾਜ਼ਨ 4.75 ਲੱਖ ਕਿਸਾਨ ਹੁਣ ਤੱਕ ਜਿਹੜਾ ਮੰਡੀ 'ਚ ਪਹੁੰਚ ਚੁੱਕੇ ਆਪਣੀ ਫਸਲ ਨੂੰ ਲੈ ਕੇ, ਤੇ ਜਿਹੜੀ ਖਰੀਦੀ ਹੋਈ ਫਸਲ ਹੈ ਉਹਦਾ 15,000 ਕਰੋੜ ਤੋਂ ਉੱਪਰ ਜਿਹੜਾ ਭੁਗਤਾਨ ਵੱਖ-ਵੱਖ ਏਜੰਸੀਆਂ ਵੱਲੋਂ ਕਿਸਾਨਾਂ ਦੇ ਖਾਤੇ 'ਚ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਮਾਨ ਸਾਹਿਬ ਦਾ ਵਾਅਦਾ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਤੇ ਨਾਲ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਜਿਹੜੀ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ। ਮੈਂ ਪੰਜਾਬ ਦੀ ਮੰਡੀਆਂ 'ਚ ਗਿਆ, ਇਹ ਮੇਰਾ 16ਵਾਂ ਡਿਸਟ੍ਰਿਕਟ ਹੈ। ਸੋ ਇੱਕ ਵੀ ਪਾਸਿਓਂ ਕਿਤੇ ਕਿਸਾਨ ਵੱਲੋਂ ਰਿਜ਼ੈਂਟਮੈਂਟ ਨਹੀਂ ਆਈ। ਕਿਸਾਨ ਖੁਸ਼ੀ ਦੇ ਨਾਲ ਮੰਡੀ 'ਚੋਂ ਵਾਪਸ ਜਾ ਰਿਹਾ ਔਰ ਜਿਹੜਾ 24 ਘੰਟੇ 'ਚ ਉਹਨਾਂ ਦੀ ਪੇਮੈਂਟ ਪਾਉਣ ਦਾ ਸਾਡਾ ਰਿਕਾਰਡ ਹੈ, ਉਹ ਲਗਾਤਾਰ ਅਸੀਂ ਕਾਇਮ ਰੱਖਿਆ। ਸੋ ਇਸੇ ਤਰ੍ਹਾਂ ਸਾਡੀ ਕੋਸ਼ਿਸ਼ ਹੈ ਕਿ ਮੰਡੀ ਦੇ ਵਿੱਚ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ, ਉਹਦੇ ਲਈ ਸਾਰੇ ਪ੍ਰਬੰਧ ਜਿਹੜੇ ਮੰਡੀ 'ਚ ਕੀਤੇ ਆ, ਉਹ ਲਗਾਤਾਰ ਉਹ ਵਰਕਿੰਗ ਦੇ ਵਿੱਚ ਨੇ ਤੇ ਮੈਂ ਵੀ ਉਹਨਾਂ ਨੂੰ ਫਾਲੋ ਕਰਦਾ। ਦੇਖੋ, ਕਿਸਾਨ ਦੀ ਤਾਂ ਦੋ ਲੋੜਾਂ ਨੇ, ਕਿਸਾਨ ਦੀ ਫਸਲ ਖਰੀਦੀ ਜਾਵੇ ਤੇ ਪੈਸੇ ਮਿਲ ਜਾਣ। ਲਿਫਟਿੰਗ ਜਿਹੜਾ ਹੈ ਉਹ ਡਿਪਾਰਟਮੈਂਟ ਦਾ ਕੰਮ ਹੈਗਾ ਆ। ਇਸ ਵਾਰ ਕਣਕ ਮਤਲਬ ਜਲਦੀ ਆ ਗਈ ਹੈ ਮੰਡੀ ਦੇ ਅੰਦਰ। ਜਿਹੜਾ ਸੀਜ਼ਨ ਪਹਿਲੋਂ ਮਹੀਨਾ ਜਾਂ 1 ਮਹੀਨਾ 5 ਦਿਨ ਚੱਲਦਾ ਸੀਗਾ, ਉਹ 18-20 ਦਿਨ ਦੇ ਵਿੱਚ ਵਿੱਚ ਜਿਹੜਾ ਆ ਉਹ ਮੰਡੀ 'ਚ ਅਰਾਈਵਲ ਆ ਗਈ। ਉਹ ਕਰਕੇ ਥੋੜੀ ਬਹੁਤੀ ਲਿਫਟਿੰਗ ਦੀ ਪ੍ਰੋਬਲਮ ਹੈਗੀ ਹੈ। ਸੋ ਲਿਫਟਿੰਗ ਵੀ ਅਸੀਂ ਆਲਮੋਸਟ ਕਰ ਲੈਣੀ, ਹੁਣ ਤੱਕ 26 ਲੱਖ ਐਮਟੀ ਕਰ ਲਈ ਹੈ, ਬਾਕੀ ਵੀ ਆਪਾਂ ਜਲਦੀ ਕਰਨਾ। ਬੰਪਰ ਫਸਲ ਹੈ ਇਸ ਵਾਰ ਪੰਜਾਬ ਦੀ, ਮਤਲਬ ਜਿਹੜੀ ਉਹ ਖੇਤਾਂ ਦੇ ਅੰਦਰ, ਔਰ ਇਸ ਬੰਪਰ ਫਸਲ ਦੇ ਸੰਦਰਭ 'ਚ ਜੇ ਸੋਚਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਅਸੀਂ 124 ਲੱਖ ਐਮਟੀ ਦਾ ਜਿਹੜਾ ਟਾਰਗੇਟ ਹੈ ਉਹ ਵੀ ਪੂਰਾ ਕਰਾਂਗੇ। ਇਹਦਾ ਕਿਸਾਨ ਨੂੰ ਵੀ ਲਾਭ ਇਸ ਵਾਰ ਬੰਪਰ ਫਸਲ ਦਾ। ਸੋ ਜਿਹੜਾ ਸਾਨੂੰ 124 ਲੱਖ ਐਮਟੀ ਦਾ ਟਾਰਗੇਟ ਮਿਲਿਆ, ਉਹ ਅਸੀਂ ਪੂਰਾ ਕਰਾਂਗੇ।
ਬਹੁਤ ਵਧੀਆ ਜੀ, ਕੰਮ ਸਾਰਾ ਚੱਲ ਰਿਹਾ ਪ੍ਰੋਕਿਉਰਮੈਂਟ ਦਾ ਤੇ ਬੜਾ ਸਮੂਥਲੀ ਚੱਲ ਰਿਹਾ। ਕੋਈ ਥੋੜ੍ਹੀ ਜਿਹੀ ਲਿਫਟਿੰਗ ਦੀ ਪ੍ਰੋਬਲਮ ਆਉਂਦੀ ਹੁੰਦੀ ਹੈ, ਹਾਲੀ ਤਾਂ ਨਹੀਂ ਹੈ, ਪਰ ਕਿਉਂਕਿ ਟੈਂਡਰਕਾਰ ਉਹਦੇ ਵਿੱਚ ਥੋੜ੍ਹਾ ਜਿਹਾ ਢਿੱਲ ਮੱਠ ਕਿਤੇ ਵਰਤਦੇ ਨੇ, ਸੋ ਉਹ ਮੰਤਰੀ ਜੀ ਨੂੰ ਦੱਸ ਦਿੱਤਾ ਗਿਆ ਵਾ। ਉਹ ਆਂਹਦੇ ਜੀ ਇਹੋ ਜਿਹੀ ਕੋਈ ਢਿੱਲ ਮੱਠ ਨਹੀਂ ਹੋਊਗੀ, ਜੇਕਰ ਕੋਈ ਟੈਂਡਰਕਾਰ ਆਪਣੀ ਡਿਊਟੀ ਚੰਗੀ ਤਰ੍ਹਾਂ ਨਹੀਂ ਨਿਭਾਉਂਦਾ, ਉਹਦੇ ਤੇ ਐਕਸ਼ਨ ਲਿਆ ਜਾਊਗਾ, ਉਹਨੂੰ ਬਦਲ ਦਿੱਤਾ ਜਾਊਗਾ। ਹਾਂਜੀ, ਆੜ੍ਹਤੀਆਂ ਨੂੰ ਦੇਖੋ ਜੀ, ਇਹਦੇ 'ਚ ਕੋਈ ਮੁਸ਼ਕਲ ਨਹੀਂ ਆਉਂਦੀ ਜਾਏ, ਜਿਹੜਾ ਪਿਛਲਾ ਕੋਈ ਬਕਾਇਆ ਰਹਿੰਦਾ ਉਹ ਵੀ ਦਵਾਇਆ ਜਾਏਗਾ। ਤੇ ਐਤਕੀਂ ਜਿਹੜਾ ਵਾ ਉਹਨਾਂ ਨੇ ਨਾਲ ਰੇਟ ਤੈਅ ਕਰਕੇ ਤੇ ਜਿਹੜਾ ਵਾ ਜੇ ਉਹ ਨਹੀਂ ਚੁੱਕ ਪਾਉਂਦੇ ਤੇ ਆੜ੍ਹਤੀਏ ਜਿਹੜੇ ਇੱਕ ਆਪਣੇ ਤੌਰ ਤੇ ਵੀ ਇਹਨਾਂ ਨੂੰ ਚੁੱਕਣੀ ਪੈਂਦੀ ਹੈ, ਸੋ ਉਹਨਾਂ ਨੂੰ ਜੈਨੂਅਨ ਰੇਟ ਜਿਹੜਾ ਦਵਾਇਆ ਜਾਊ।